ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ YouTube tractor ਮੇਲਾ ਚੈਨਲ, ਤੁਸੀਂ ਵੇਖ ਰਹੇ ਹੋ Facebook page ਖੇਤੀ ਖਬਰ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਅਸੀਂ ਲੈ ਕੇ ਆਏ ਹਾਂ ਜੀ ਹਸਕੀ ਫੀਮੇਲ ਡੌਗ ਵਿਕਾਊ ਆ, 9 ਮਹੀਨਿਆਂ ਦੀ, ਵਾਈਟ ਕਲਰ, ਏਰੀਆ ਰਾਮਪੁਰਾ ਫੂਲ ਨੇ। ਰੇਟ ਵੀਰ ਨੇ ਦੱਸਣੇ, ਰੇਟ ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ। 9872946864, 9872946864, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਿਓ ਜੀ। ਜਿਹੜੇ ਵੀਰਾਂ ਦੇ ਬਹੁਤ ਸੋਹਣੇ ਅਤੇ ਵਧੀਆ ਕਮੈਂਟ ਆਉਂਦੇ ਨੇ, ਵੀਡੀਓ ਨੂੰ ਸ਼ੇਅਰ ਕਰਦੇ ਨੇ ਜੀ, ਉਹਨਾਂ ਵੀਰਾਂ ਦੇ ਨਾਮ ਵੀਡੀਓ 'ਚ ਪੜ੍ਹੇ ਜਾਣਗੇ। ਵੀਰਾਂ ਨੂੰ ਬੇਨਤੀ ਹੈ ਜੀ, ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਿਓ। ਟਾਟਾ ਮਾਂਝਾ ਗੱਡੀ ਵਿਕਾਊ ਆ, ਗੱਡੀ ਵਿਕਾਊ ਆ, ਟਾਟਾ ਮਾਂਝਾ ਗੱਡੀ ਹੈ, 2010 ਮਾਡਲ ਹੈ ਜੀ, 245 ਰੇਟ ਰੱਖੇ ਗਏ ਜੀ। ਏਰੀਆ ਨਾਭਾ, ਟਾਇਰ ਚਾਰੇ ਨਵੇਂ ਨੇ, ਇੰਜਨ ਗੇਅਰ ਦੀ ਓਕੇ ਹੈ, ਮਾਲਕ ਵੀਰ ਨੇ ਫੁੱਲ ਗਰੰਟੀ ਦਿੱਤੀ ਹੈ, ਤੁਸੀਂ ਮੌਕੇ ਤੇ ਚੈੱਕ ਕਰ ਸਕਦੇ ਹੋ ਜੀ। 10 ਮਾਡਲ ਹੈ, 245 ਰੇਟ ਰੱਖੇ ਗਏ, ਟਾਇਰ ਚਾਰੇ ਨਵੇਂ ਨੇ। 9115031800 ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਬੇਨਤੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਤੁਹਾਡੇ ਕੋਲੇ ਪਹੁੰਚ ਸਕੇ। 55 ਮਰਲੇ ਜਗ੍ਹਾ ਵਿਕਾਊ ਹੈ ਜੀ, 76 ਫੁੱਟ ਫਰੰਟ, ਪਿੰਡ ਸੰਗਤ ਮੰਡੀ ਬਠਿੰਡਾ, ਸੰਗਤ ਕੈਂਚੀਆਂ ਤੋਂ 400 ਮੀਟਰ ਦੂਰੀ ਤੇ ਸੰਗਤ ਮੰਡੀ ਵਾਲੇ ਪਾਸੇ। 9814644482, ਤੁਸੀਂ ਇਸ ਨੰਬਰ ਤੇ ਫੋਨ ਕਰਕੇ 55 ਮਰਲੇ ਜਗ੍ਹਾ ਜਿਹੜੀ ਤੁਸੀਂ ਸਾਰੀ ਜਾਣਕਾਰੀ ਲੈ ਕੇ, ਰੇਟ ਵਗੈਰਾ ਪੁੱਛ ਕੇ, ਨੰਬਰ ਤੇ ਕਾਲ ਕਰਕੇ ਇਸ ਵੀਰ ਦੇ ਨਾਲ ਤੁਸੀਂ ਸਾਰੀ ਜਾਣਕਾਰੀ ਲੈ ਕੇ ਖਰੀਦ ਸਕਦੇ ਹੋ ਜੀ। ਮਿਊਜ਼ਿਕ ਸਿਸਟਮ ਵਿਕਾਊ ਹੈ ਜੀ, 10 ਇੰਚ ਸਪੀਕਰ, ਰੇਟ 6000, ਏਰੀਆ ਜੀ ਹਾਕਮ ਸਿੰਘ ਵਾਲਾ ਬਠਿੰਡਾ, 76961 08440, ਇਸ ਨੰਬਰ ਤੇ ਫੋਨ ਕਰਕੇ ਤੁਸੀਂ music system 10 inch speaker rate 6000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਤੇ ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ, ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ। ਜੇਕਰ ਤੁਸੀਂ ਐਡ ਕਰਵਾਉਣਾ ਚਾਹੁੰਦੇ ਹੋ ਕਿਸੇ ਵੀ ਤਰ੍ਹਾਂ ਤੇ ਇੱਕ ਵਧੀਆ ਵੀਡੀਓ 5 ਤੋਂ 7 ਫੋਟੋਆਂ ਤੇ ਪ੍ਰੋਪਰ ਜਾਣਕਾਰੀ, ਤੁਸੀਂ ਸਾਡੇ WhatsApp number ਤੇ ਭੇਜ ਸਕਦੇ ਹੋ, ਜੋ ਕਿ ਵੀਡੀਓ ਥੱਲੇ ਹਮੇਸ਼ਾ ਚੱਲਦਾ ਰਹਿੰਦਾ, 9877988446। ਥਾਰ ਵਿਕਾਊ ਹੈ ਜੀ, 2017 ਮਾਡਲ, ਬਹੁਤ ਵਧੀਆ ਕੰਡੀਸ਼ਨ, 6,60,000 ਰੁਪਏ ਰੇਟ ਰੱਖੇ ਗਏ ਜੀ। ਏਰੀਆ ਮਹਿਰਾਜ ਬਠਿੰਡਾ, 6,60,000 ਰੁਪਏ ਰੇਟ ਰੱਖੇ ਗਏ, ਏਰੀਆ ਮਹਿਰਾਜ ਬਠਿੰਡਾ। ਬਹੁਤ ਵਧੀਆ ਕੰਡੀਸ਼ਨ ਦੀ ਥਾਰ ਵਿਕਾਊ ਆ, 2017 ਮਾਡਲ। 75280 79834, 75280 79834, ਇਸ ਨੰਬਰ ਤੇ ਫੋਨ ਕਰਕੇ ਥਾਰ 2017 ਮਾਡਲ 6,60,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ ਜੀ। ਇਹ ਮਹਿਰਾਜ ਬਠਿੰਡਾ ਦੇ ਵਿੱਚ ਖੜੀ ਹੈ, ਤੁਸੀਂ ਜਾ ਕੇ ਡੀਲ ਕਰ ਸਕਦੇ ਹੋ ਮਾਲਕ ਵੀਰ ਨਾਲ। ਫਾਰਮ ਟਰੈਕ 6055 tractor ਵਿਕਾਊ, 2022 ਮਾਡਲ, ਏਰੀਆ ਬਠਿੰਡਾ, 7,30,000 ਰੁਪਏ ਰੇਟ ਰੱਖੇ ਗਏ ਜੀ। ਬਾਕੀ ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ। ਫਾਰਮ ਟਰੈਕ 6055 tractor ਹੈ ਜੀ, 2022 ਮਾਡਲ, ਬਠਿੰਡਾ ਏਰੀਆ, 730 ਦਾ ਰੇਟ ਰੱਖੇ ਗਏ ਜੀ। ਬਾਕੀ ਨੰਬਰ ਦਿੱਤਾ ਹੁੰਦਾ, ਇਸ ਨੰਬਰ ਤੇ ਕਾਲ ਕਰ ਸਕਦੇ ਹੋ, ਨੰਬਰ ਨੋਟ ਕਰ ਲਓ, 9876999334, 9876999334, ਇਸ ਨੰਬਰ ਤੇ ਫੋਨ ਕਰਕੇ ਫਾਰਮ ਟਰੈਕ 6055 tractor ਤੁਸੀਂ 7,30,000 ਰੁਪਏ ਚ ਖਰੀਦ ਸਕਦੇ ਹੋ।
John Deere 5310 tractor ਵਿਕਾਊ ਹੈ ਜੀ, 2017 ਮਾਡਲ, 5,90,000 ਰੁਪਏ ਰੇਟ ਰੱਖੇ ਗਏ ਜੀ। ਸਭ ਤੋਂ ਪਹਿਲਾਂ ਤਾਂ ਤੁਸੀਂ ਟਰੈਕਟਰ ਦੀ ਕੰਡੀਸ਼ਨ ਨੂੰ ਦੇਖੋ। ਇਸ ਵੀਰ ਨੇ ਸਭ ਤੋਂ ਵਧੀਆ ਤੇ ਪੂਰੀ ਵਧੀਆ ਵੀਡੀਓ ਬਣਾ ਕੇ ਭੇਜੀ, ਜਿਹਦੇ ਵਿੱਚ ਤੁਸੀਂ ਟਰੈਕਟਰ ਦੀ ਕੱਲੀ ਕੱਲੀ ਚੀਜ਼ ਦੀ ਕੰਡੀਸ਼ਨ ਦੇਖ ਸਕਦੇ ਹੋ ਜੀ। ਤੁਸੀਂ ਵੀ ਸਾਨੂੰ ਇਸ ਤਰ੍ਹਾਂ ਵੀਡੀਓ ਬਣਾ ਕੇ ਭੇਜ ਸਕਦੇ ਹੋ। ਬਹੁਤ ਸੋਹਣੀ ਤੇ ਵਧੀਆ ਵੀਡੀਓ ਬਣਾਈ ਹੈ ਇਸ ਵੀਰ ਨੇ, ਤੁਸੀਂ ਦੇਖ ਸਕਦੇ ਹੋ ਜੀ। John Deere 5310 tractor ਹੈ ਜੀ, 2017 ਮਾਡਲ, 2800 ਘੰਟਾ ਚੱਲਿਆਗਾ, ਏਰੀਆ ਨੇੜੇ ਗੋਨਿਆਣਾ ਮੰਡੀ ਬਠਿੰਡਾ, 5,90,000 ਰੁਪਏ ਰੇਟ ਰੱਖੇ ਗਏ ਜੀ। ਤੇ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਵੀਡੀਓ 'ਚ। 94648 73095 ਇਹ ਵੀਰ ਦਾ ਨੰਬਰ ਹੈ ਜੀ। ਤੁਸੀਂ ਇਸ ਨੰਬਰ ਤੇ ਫੋਨ ਕਰਕੇ ਤੁਸੀਂ John Deere tractor ਜਿਹੜਾ 5310 17 ਮਾਡਲ 5,90,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਬਹੁਤ ਵਧੀਆ ਤੇ ਸੋਹਣੀ ਵੀਡੀਓ ਬਣਾਈ ਹੈ ਜੀ। ਤੁਸੀਂ ਵੀ ਸਾਨੂੰ ਆਪਦੇ ਖੇਤੀਬਾੜੀ ਵਾਲੇ ਸੰਦਾਂ ਦੀ, ਗੱਡੀਆਂ, ਜ਼ਮੀਨ, ਪਲਾਟ, ਕੋਠੀਆਂ, ਘਰਾਂ ਦੀ ਜੇਕਰ ਤੁਸੀਂ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਇਸ ਵੀਰ ਵਾਂਗੂ ਇੱਕ ਵਧੀਆ ਸਾਫ਼ ਸੁਥਰੀ ਵੀਡੀਓ ਬਣਾ ਕੇ ਭੇਜਿਆ ਕਰੋ, ਫੋਨ ਨੂੰ ਟੇਢਾ ਕਰਕੇ, ਜਿਹਦੇ ਵਿੱਚ ਤੁਹਾਡੀ ਕੋਈ ਵੀ ਚੀਜ਼ ਆ ਉਹਦੀ ਕੰਡੀਸ਼ਨ ਸਾਫ਼ ਪਤਾ ਚੱਲ ਸਕੇ, ਜਿਵੇਂ ਇਸ ਵੀਰ ਨੇ ਦਿਖਾਈ ਹੈ। ਦੇਖੋ ਜੀ, ਟਰੈਕਟਰ ਪਿਛਲੇ ਪਾਸੇ ਦਿਖਾਇਆ, ਅਗਲੀ ਸਾਈਡ ਟਾਇਰ ਵਗੈਰਾ ਸਾਰਾ ਕੁਝ ਵਧੀਆ ਦਿਸਦਾ। ਦੇਖੋ ਲੈਂਕਾ ਵਗੈਰਾ ਤੁਸੀਂ ਦੇਖ ਸਕਦੇ ਹੋ। ਵਧੀਆ ਵੀਡੀਓ ਬਣਾ ਕੇ ਇਸ ਤਰ੍ਹਾਂ ਭੇਜ ਸਕਦੇ ਹੋ। ਐਂਡੀਕਾ ਗੱਡੀ ਵਿਕਾਊ ਹੈ ਜੀ। ਗੱਡੀ 2011 ਮਾਡਲ, ਏਸੀ ਹੀਟਰ ਓਕੇ, 85,000 ਚੱਲੀ ਹੈ ਜੀ, ਨੌਨ ਐਕਸੀਡੈਂਟ, ਰੇਟ ਹੈਗਾ ਜੀ 95,000, ਏਰੀਆ ਹਠੂਰ ਜਗਰਾਉਂ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਜੀ, ਸਾਫ਼ ਕੰਡੀਸ਼ਨ ਦੀ ਗੱਡੀ ਹੈ, ਕੋਈ ਐਕਸੀਡੈਂਟ ਨਹੀਂ ਹੈਗਾ, ਏਸੀ ਹੀਟਰ ਦੀ ਓਕੇ ਹੈ, 85,000 ਚੱਲੀ ਹੈ ਜੀ, 95,000 ਰੇਟ ਮੰਗਿਆ, ਏਰੀਆ ਪਿੰਡ ਹਠੂਰ ਜਗਰਾਉਂ। 99699 71279 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਐਂਡੀਕਾ ਗੱਡੀ 2011 ਮਾਡਲ 95,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਸਵਰਾਜ 735 ਟਰੈਕਟਰ ਵਿਕਾਊ ਹੈ ਜੀ। ਸਵਰਾਜ 735 ਟਰੈਕਟਰ ਵਿਕਾਊ ਹੈ ਜੀ, 1997 ਮਾਡਲ, ਪਿਛਲੇ ਟਾਇਰ ਨਵੇਂ ਨੇ, ਅਗਲੇ ਟਾਇਰ 50%, ਇੰਜਨ ਗੇਅਰ ਦਾ ਓਕੇ, ਏਰੀਆ ਭਦੌੜ, ਰੇਟ 1,40,000, 1,40,000 ਰੁਪਏ ਰੇਟ ਮੰਗਿਆ, ਭਦੌੜ ਏਰੀਆ, 50% ਟਾਇਰ ਅਗਲੇ ਨੇ ਤੇ ਪਿਛਲੇ ਟਾਇਰ ਨਵੇਂ ਨੇ, ਇੰਜਨ ਗੇਅਰ ਦਾ ਓਕੇ ਹੈ ਜੀ। 94781 85292 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਵਰਾਜ ਟਰੈਕਟਰ ਨੂੰ ਖਰੀਦ ਸਕਦੇ ਹੋ। ਜ਼ੀਰੋ ਡਰਿਲ ਵਿਕਾਊ ਹੈ ਜੀ, 13 ਪੋਰੀ, ਜੋਧਾ ਕੰਪਨੀ ਦੀ, 2023 ਮਾਡਲ, 48,000 ਰੇਟ ਰੱਖਿਆ ਗਿਆ, ਬਾਕੀ ਮਾਨਤਾਨ ਮੌਕੇ ਤੇ ਹੋ ਜੂਗਾ। ਏਰੀਆ ਪਿੰਡ ਚੀਮਾ ਬੁੱਢੀ, ਸ਼੍ਰੀ ਹਰਗੋਬਿੰਦਪੁਰ ਸ਼ਹਿਰ। ਇੱਕ ਧਾਰ ਚਵਾਈ ਮਸ਼ੀਨ ਵਿਕਾਊ, ਰੇਟ 35,000, ਸਿੰਗਲ ਬਾਲਟੀ ਵੱਡੀ ਮਸ਼ੀਨ, ਜ਼ਿਲ੍ਹਾ ਗੁਰਦਾਸਪੁਰ, 9501007503 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਸ ਵੀਰ ਦੇ ਨਾਲ ਕਾਲ ਕਰਕੇ ਨੰਬਰ ਤੇ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜਰੂਰ ਦੱਸਿਓ ਜੀ।
ਅਰਜੈਂਟ ਸਾਰੇ ਸੰਦ ਵਿਕਾਊ ਕਰਤੇ ਇਸ ਵੀਰ ਨੇ ਜੀ। ਇਹ ਵੀਰ ਦੀ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਤਾਂ ਕਿ ਜਲਦੀ ਸੇਲ ਹੋ ਸਕਣ। ਸਵਰਾਜ 855 tractor 2023 ਮਾਡਲ ਹੈ, ਸਿਰਫ 270 ਘੰਟਾ ਚੱਲਿਆ ਜੀ, ਏਰੀਆ ਸੰਗਰੂਰ। ਦੋ ਟਰਾਲੇ ਨੇ ਜੀ, ਮੱਟ ਲੋਡਰ ਮਸ਼ੀਨ ਤੇ ਪਾਣੀ ਵਾਲਾ ਟੈਂਕਰ ਵੀ ਵਿਕਾਊ ਆ। ਸਾਰਿਆਂ ਦਾ ਰੇਟ ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ ਤੇ ਬਾਕੀ ਤੁਸੀਂ ਕੰਡੀਸ਼ਨ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਵੀਰ ਨੇ ਸਾਰੀਆਂ ਚੀਜ਼ਾਂ ਦਿਖਾਈਆਂ ਨੇ ਜੀ। ਤੇ ਨੰਬਰ ਨੋਟ ਕਰ ਲਓ, 9464414615, 9464414615। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਸ ਵੀਰ ਦੇ ਸਾਰੇ ਸੰਦਾਂ ਨੂੰ ਖਰੀਦ ਸਕਦੇ ਹੋ। ਵੀਰਾਂ ਨੂੰ ਬੇਨਤੀ ਜੀ, ਇਹ ਵੀਰ ਨੂੰ ਇੰਨੀ ਕੁ ਵੀਡੀਓ ਸ਼ੇਅਰ ਕਰ ਦਿਓ ਕਿ ਵੀਰ ਦੇ ਸਾਰੇ ਸੰਦ ਜਲਦੀ ਸੇਲ ਹੋ ਸਕਣ। ਤੇ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਕਰਦੇ ਤੁਸੀਂ ਚੈਨਲ ਨੂੰ ਅੱਗੇ ਤੋਂ ਇੱਦਾਂ ਸਪੋਰਟ ਕਰੋਗੇ। ਤੇ ਹੁਣ ਗੱਲ ਕਰਦੇ ਆ ਕਮੈਂਟਾਂ ਦੀ, ਜਿਹੜੇ ਵੀਰ ਵਧੀਆ ਕਮੈਂਟ ਕਰਦੇ ਨੇ ਤੇ ਵੀਡੀਓ ਨੂੰ ਸ਼ੇਅਰ ਕਰਦੇ ਨੇ। ਪੂਰਨ ਸਿੰਘ, ਜਗਤਾਰ ਮਾਨ, ਜਗਤਾਰ ਚਹਿਲ, ਬਲਕਾਰ ਗਿੱਲ, ਕੁਲਦੀਪ ਸਿੰਘ, ਗੁਰਪਾਲ ਸਿੰਘ, ਮੋਹਨ ਢੀਂਡਸਾ, ਹਰੀ ਸਿੰਘ, ਭੁਪਿੰਦਰ ਮਾਨ, ਸਿਕੰਦਰ ਸਿੰਘ ਢਿੱਲੋਂ, ਗੁਰਮੀਤ ਸਿੰਘ ਗਿੱਲ, ਲਛਮਣ ਦਾਸ। ਸੋ ਇਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਕਰਦੇ ਤੁਸੀਂ ਅੱਗੇ ਤੋਂ ਵੀ ਐਦਾਂ ਹੀ ਸਪੋਰਟ ਕਰੋਗੇ। ਤੁਹਾਡਾ ਆਪਣਾ ਚੈਨਲ ਹੈ, ਵੀਡੀਓ ਨੂੰ ਸ਼ੇਅਰ ਲਾਈਕ ਕਰ ਦਿਓ ਜੀ। ਸ਼ੇਅਰ ਲਾਈਕ ਕਰਕੇ ਵੀਡੀਓ ਨੂੰ, ਚੈਨਲ ਨੂੰ ਸਪੋਰਟ ਕਰੋ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਤਰ੍ਹਾਂ। ਜਲਦੀ ਲੈ ਕੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।
ਆਪਣਾ ਇਹ ਨੰਬਰ ਹੈ 9996727713। ਆਪਾਂ ਨੂੰ ਰੈਸਟੋਰੈਂਟ ਚਾਹੀਦਾ ਜੀ। ਰੈਸਟੋਰੈਂਟ ਦੇ ਵਿੱਚ ਰੂਮ ਚਾਹੀਦੇ ਹੈ, ਰੂਮ ਵੀ ਹੋਣ, ਰੈਸਟੋਰੈਂਟ ਵੀ ਹੋਵੇ ਫਾਸਟ ਫੂਡ ਵਾਲਾ। ਕਿਸੇ ਦਾ ਚੱਲਦਾ ਹੈ, ਜਿਵੇਂ ਕਿਸੇ ਨੇ ਰੈਂਟ 'ਤੇ ਦੇਣਾ ਹੋਵੇ ਤਾਂ ਆਪਣੇ ਨਾਲ ਕੰਟੈਕਟ ਕਰਿਓ ਜੀ। ਆਪਾਂ ਰੈਂਟ 'ਤੇ ਲੈਣਾ, ਕਿਤੇ ਵੀ ਹੋਵੇ ਦੱਸਿਓ ਜੀ। ਉਹਦੇ ਵਿੱਚ ਰੂਮ ਵੀ ਹੋਣ ਅਤੇ ਰੈਸਟੋਰੈਂਟ ਹੋਵੇ, ਚੱਲਦਾ ਹੋਵੇ, ਮਤਲਬ ਨਵੀਂ ਬਿਲਡਿੰਗ ਨਾ ਹੋਵੇ। ਕਈ ਵਾਰੀ ਨਵੀਂ ਬਿਲਡਿੰਗ ਬਣਾ ਕੇ ਠੇਕੇ 'ਤੇ ਦੇਣੀ ਹੁੰਦੀ ਹੈ, ਉਹ ਨਹੀਂ ਜੀ। ਆਪਾਂ ਜਿਵੇਂ ਚੱਲਦਾ ਲੈਣਾ ਜੀ। ਕਈ ਵਾਰੀ ਜੇ ਕਿਸੇ ਨੇ ਚੱਲਦਾ ਜਿਵੇਂ ਠੇਕੇ 'ਤੇ ਦੇਣਾ ਹੁੰਦਾ ਹੈ ਜਾਂ ਕਿਸੇ ਦਾ ਠੇਕਾ ਪੂਰਾ ਹੋਇਆ ਹੁੰਦਾ, ਉਹਨਾਂ ਨੇ ਠੇਕੇਦਾਰ ਬਦਲਣਾ ਹੁੰਦਾ, ਐਵੇਂ ਜੀ। ਪਟਿਆਲਾ ਹੋ ਗਿਆ, ਪਾਤੜਾਂ, ਸਮਾਣਾ, ਮੂਣਕ, ਹਿਸਾਰ, ਰਤੀਆ, ਫਤਿਹਾਬਾਦ, ਬੁਢਲਾਡਾ, ਸਿਰਸਾ, ਇਹਨਾਂ ਏਰੀਆ ਵਿੱਚ ਮਿਲ ਜੇ ਜਾਂ ਇਹਨਾਂ ਤੋਂ ਇਲਾਵਾ ਹੋਰ ਵੀ ਕਿਤੇ ਮਿਲ ਜੇ, ਕੋਈ ਦਿੱਕਤ ਨਹੀਂ ਜੀ। ਇਹਨਾਂ ਤੋਂ ਬਾਹਰ ਵੀ ਮਿਲ ਜੇ ਕਿਤੇ, ਅੰਮ੍ਰਿਤਸਰ ਸਾਈਡ ਮਿਲ ਜੇ, ਉਹ ਵੀ ਕੋਈ ਦਿੱਕਤ ਨਹੀਂ। ਗੁਰੂ ਘਰ ਦੇ ਆਸ-ਪਾਸ ਕਿਤੇ ਅੰਮ੍ਰਿਤਸਰ ਸਾਈਡ। ਇਸ ਨੰਬਰ 'ਤੇ ਕੰਟੈਕਟ ਕਰਿਓ WhatsApp 'ਤੇ।